ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦਿਨ ਹੈਗਾ ਜੀ ਮੰਗਲਵਾਰ ਦਾ। ਬੱਚੇ ਆਪਣੀਆਂ ਡਿਊਟੀਆਂ ਭੁਗਤਾਉਣ ਚਲੇ ਗਏ ਸਕੂਲ 'ਚ, ਬੱਚੇ ਸਕੂਲ ਗਏ। ਤੇ ਨਾ ਅੱਜ ਮੈਂ ਜਲਦੀ ਲਈ ਸੀ ਨਾਈਟ ਸੂਟ, ਮੈਂ ਰਾਤ ਨਾ ਪਾਇਆ ਸੀਗਾ ਰਾਤ, ਫਿਰ ਮੈਂ ਹੁਣ ਖੋਲ੍ਹਿਆ ਨਹੀਂ, ਮੈਂ ਨਹਾ ਕੇ ਹੀ ਪਾ ਲਿਆ ਸੀਗਾ, ਕਿਉਂਕਿ ਮੈਨੂੰ ਇਹ 'ਚ ਕੰਫਰਟੇਬਲ ਬਹੁਤ ਆ। ਦੂਜੀਆਂ ਟੀ-ਸ਼ਰਟਾਂ ਮੇਰੀਆਂ ਬਹੁਤ ਟਾਈਟ ਹੋ ਗਈਆਂ, ਫਿਰ ਉਹ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਉਹ ਮੈਂ ਦੇ ਦਿੱਤੀਆਂ। ਹੋਰ ਲੈ ਕੇ ਆਉਂਗੀ ਇੱਦਾਂ ਦੀਆਂ ਖੁੱਲੀਆਂ ਖੁੱਲੀਆਂ ਲੂਜ਼ ਲੂਜ਼ ਜਿਹੀਆਂ, ਜਿਹੜੀਆਂ ਸੀਗੀਆਂ ਮੇਰੀਆਂ ਪਹਿਲਾਂ ਸਾਰੀਆਂ ਮੈਂ ਉਹ, ਕਿਉਂਕਿ ਹੁਣ ਮੇਰੇ ਆ ਨਹੀਂ ਸੀ ਰਹੀਆਂ, ਟਾਈਟ ਬਹੁਤ ਲੱਗਦੀਆਂ ਸੀਗੀਆਂ। ਤੇ ਗਰਮੀ 'ਚ ਤਾਂ ਵੈਸੇ ਵੀ ਟਾਈਟ ਵਧੀਆ ਨਹੀਂ ਲੱਗਦਾ ਮੈਨੂੰ, ਫਿਰ ਕੰਫਰਟੇਬਲ ਜਿਹਾ ਰਹਿਣਾ ਵਧੀਆ ਲੱਗਦਾ ਹੈ, ਹੈ ਨਾ। ਹੁਣ ਲੈ ਕੇ ਆਉਂਗੀ, ਜਾਊਂਗੀ ਇੱਕ ਦਿਨ ਸ਼ਾਇਦ ਪਾਪਾ ਨਾਲ, ਉਦੋਂ ਟੀ-ਸ਼ਰਟ ਸ਼ਰਟਾਂ ਲੈ ਕੇ ਆਉਂਗੀ। ਨਹਾ ਆਪਾਂ ਸਵੇਰੇ ਲਏ ਸੀਗੇ, ਦੁਬਾਰੇ ਵੀ ਨਹਾ ਲਾਂਗੇ, ਕਿਉਂਕਿ ਸ਼ਾਮ ਨੂੰ ਫਿਰ ਜੇ ਘੁੰਮਣ ਗਈਆਂ ਅਸੀਂ, ਹੈ ਨਾ, ਫਿਰ ਤਾਂ ਬਾਹਰ ਤਾਂ ਫਿਰ ਮੈਂ ਸੂਟ ਪਾ ਕੇ ਜਾਂਦੀ ਹਾਂ, ਬਾਹਰ ਨਹੀਂ ਮੈਂ, ਮਤਲਬ ਕਿ ਪਿੰਡ 'ਚ ਨਹੀਂ ਕਦੇ ਟੀ-ਸ਼ਰਟ ਵਗੈਰਾ ਪਾ ਕੇ ਕਿਸੇ ਦੇ ਘਰ ਘੁਰ ਨਹੀਂ ਗਈ, ਉਹ ਆਪਾਂ ਆਪਣੇ ਘਰੇ ਘਰੇ ਪਾ ਕੇ ਰੱਖੀਦੇ। ਉੱਦਾਂ ਜੇ ਕਿਤੇ ਘੁੰਮਣ ਘੁੰਮਣ ਜਾਣਾ ਫਿਰ ਮੈਂ ਪਾ ਕੇ ਚਲੇ ਜਾਂਦੀ, ਉੱਦਾਂ ਜੇ ਮੈਂ ਖੰਨੇ ਖੁੰਨੇ ਜਾਣਾ ਫਿਰ ਵੀ ਮੈਂ ਪਾ ਕੇ ਚਲੀ ਜਾਂਦੀ ਹੁੰਦੀ ਹਾਂ ਕਈ ਵਾਰ। ਤੇ ਜਾਣ ਲੱਗੇ ਸੂਟ ਚੇਂਜ ਕਰ ਲਾਂਗੇ ਆਪਾਂ ਜੇ ਘੁੰਮਣ ਗਈਆਂ। ਹਲੇ ਕੰਮ ਸਾਰੇ ਪਏ ਨੇ ਕਰਨ ਨੂੰ। ਸ਼ਾਇਦ ਪਾਪਾ ਨਹਾ ਕੇ ਆਏ ਨੇ, ਨਹਾ ਕੇ ਹੁਣ ਉਹ ਪਾਠ ਕਰਨਗੇ। ਚੱਲ ਮੈਂ ਰੋਟੀ ਬਣਾ ਦੂੰਗੀ ਆਪਣੀ ਤੇ ਸ਼ਾਇਦ ਪਾਪਾ ਦੀ, ਕਿਉਂਕਿ ਅਸੀਂ ਬਾਅਦ 'ਚ ਹੀ ਬਣਾਉਂਦੇ ਹੁੰਦੇ ਹਾਂ ਆਪਣੇ ਜੋਗੀ। ਸਵੇਰੇ ਸਵੇਰੇ ਹੈ ਦਾਲ ਨਾਲ ਪਰੌਂਠੇ, ਪਤਲੇ ਨਹੀਂ ਹੋਣਾ, ਪਰੌਂਠੇ ਖਾ ਕੇ ਥੋੜੀ ਪਤਲੇ ਹੋਣਾ ਫਿਰ। ਚਲੋ ਜੀ, ਕਹਿੰਦੇ ਦਾਲ ਨਾਲ ਪਰੌਂਠੇ ਬਣਾ ਦੀ ਮੈਨੂੰ। ਹੁਣ ਮੈਂ ਦਾਲ ਨਾਲ ਪਰੌਂਠੇ ਬਣਾ ਦੂੰਗੀ, ਆਪਣੀ ਤਾਂ ਮੈਂ ਰੋਟੀ ਬਣਾਉਂਗੀ, ਕਿਉਂਕਿ ਮੇਰੇ ਚੂਰ ਕੇ ਖਾਣ ਨੂੰ ਦਿਲ ਕਰਦਾ। ਮੂੰਗੀ ਮਸਰੀ ਦੀ ਦਾਲ, ਪਿਆਜ਼ ਨਾਲ ਲੈ ਕੇ ਚੂਰ ਕੇ ਰੋਟੀ ਫਿਰ ਖਾਣ ਨੂੰ ਦਿਲ ਕਰਦਾ। ਹੁਣ ਮੈਂ ਚੂਰ ਕੇ ਰੋਟੀ ਖਾਊਂਗੀ। ਚਲੋ ਜੀ, ਹੁਣ ਮੈਂ ਰੋਟੀ ਬਣਾ ਲਵਾਂ, ਤੁਹਾਨੂੰ ਫਿਰ ਮਿਲਦੀ ਹਾਂ।
ਹਾਂਜੀ ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਤੇ ਨਿਊ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਵਲੌਗ ਕਿਵੇਂ ਦੇ ਲੱਗਦੇ ਨੇ, ਔਰ ਵਲੌਗ ਨੂੰ ਮੇਰੇ ਨੂੰ ਜਾ ਕੇ ਐਂਡ ਤੱਕ ਜ਼ਰੂਰ ਵਾਚ ਕਰਿਓ। ਤੇ ਇੱਥੇ ਲੱਗ ਗਈ ਸੀਗੀ, ਰੋਟੀ ਪਾਣੀ ਦਾ ਕੰਮ ਨਿਬੜ ਗਿਆ, ਸਹਿਜ ਦੇ ਪਾਪਾ ਚਲੇ ਗਏ ਸੀਗੇ, ਮੈਂ ਲੱਗ ਗਈ ਸੀਗੀ ਭਾਂਡੇ ਧੋਣ। ਮੈਂ ਕਿਹਾ ਚਲੋ ਨਾਲੇ ਕਿਚਨ ਸਮੇਟ ਦਿੰਦੇ ਆ, ਤੇ ਆਪਾਂ ਕਿਚਨ ਸਮੇਟ ਕੇ ਭਾਂਡੇ ਧੋਣ ਲੱਗ ਗਏ ਸੀਗੇ। ਤੇ ਨਾਲੇ ਨਾ ਮੇਰੀ ਇੱਕ ਸਿਸਟਰ ਦਾ ਕਮੈਂਟ ਸੀਗਾ, ਉਹਨਾਂ ਨੇ ਪੁੱਛਿਆ ਸੀਗਾ ਵੀ ਤੁਸੀਂ ਕਿਹੜੀ ਐਪ ਵਿੱਚ ਆਪਣਾ ਵਲੌਗ ਐਡਿਟ ਕਰਦੇ ਹੋ। ਮੈਂ ਸਿਸਟਰ VN app 'ਚ ਵਲੌਗ ਐਡਿਟ ਕਰਦੀ ਹਾਂ। ਤੇ ਉਹਨਾਂ ਨੇ ਪੁੱਛਿਆ ਸੀਗਾ ਤੁਸੀਂ ਆਪਣਾ ਸ਼ਾਰਟ ਵੀਡੀਓ 'ਚ ਟਾਈਮ ਵਾਚ ਜਿਹੜਾ ਪੂਰਾ ਕੀਤਾ ਕਿ ਵੀਡੀਓਜ਼ 'ਚ, ਹੈ ਨਾ? ਦੀਦੀ, ਮੇਰਾ ਟਾਈਮ ਵਾਚ ਆ ਜਿਹੜਾ ਉਹ ਸਾਰਾ ਜ਼ਿਆਦਾ ਵੀਡੀਓਜ਼ 'ਚ ਹੋਇਆ। ਤੁਸੀਂ ਸ਼ਾਰਟ ਵੀ ਪਾ ਸਕਦੇ ਹੋ, ਵੀਡੀਓਜ਼ ਵੀ ਬਣਾ ਕੇ ਵਲੌਗ ਵੀ ਪਾ ਸਕਦੇ ਹੋ। ਮੇਰਾ ਵਲੌਗ ਨਾਲ ਜ਼ਿਆਦਾ ਟਾਈਮ ਵਾਚ ਹੋਇਆ, ਕਿਉਂਕਿ ਮੇਰੇ ਪਹਿਲਾਂ ਪਹਿਲਾਂ ਵਲੌਗ ਬਹੁਤ ਵਧੀਆ ਚੱਲਦੇ ਸੀਗੇ, ਬਹੁਤ ਵਧੀਆ ਟਾਈਮ ਵਾਚ ਹੋਇਆ ਸਾਰਾ, ਮੈਨੂੰ ਕੋਈ ਦਿੱਕਤ ਨਹੀਂ ਆਈ। ਤੇ ਬਾਕੀ ਉਹਨਾਂ ਨੇ ਕਿਹਾ ਸੀਗਾ ਵੀ ਕੋਈ ਸ਼ਾਰਟਸ ਪਾਉਣ ਨਾਲ ਕੋਈ ਦਿੱਕਤ ਤਾਂ ਨਹੀਂ? ਸਿਸਟਰ, ਕੋਈ ਦਿੱਕਤ ਨਹੀਂ, ਬਸ ਤੁਸੀਂ ਆਪਣੀਆਂ ਪਾਇਓ, ਕਿਸੇ ਦੀਆਂ ਨਾ ਪਾਇਓ, ਕਿਉਂਕਿ ਜਦੋਂ ਤੁਸੀਂ ਕਿਸੇ ਦੀਆਂ ਪਾਓਗੇ ਫਿਰ ਦਿੱਕਤ ਆ ਸਕਦੀ ਆ। ਤੁਸੀਂ ਆਪਣੀਆਂ ਪਾ ਸਕਦੇ ਹੋ, ਆਪਣੀਆਂ ਜਿੰਨੀਆਂ ਮਰਜ਼ੀ ਸ਼ਾਰਟਸ ਪਾਓ, ਕੋਈ ਚੱਕਰ ਨਹੀਂ ਹੈਗਾ। ਤੇ ਜ਼ਿਆਦਾ ਤੋਂ ਜ਼ਿਆਦਾ ਵਲੌਗ ਵੀ ਪਾਓ, ਕਿਉਂਕਿ ਮੇਰੇ ਵਲੌਗਸ ਨਾਲ ਹੀ ਟਾਈਮ ਵਾਚ ਜਿਹੜਾ ਪੂਰਾ ਹੋਇਆ, ਹੈ ਨਾ? ਕਿਉਂਕਿ ਸ਼ਾਰਟਸ ਤਾਂ ਮੈਨੂੰ ਪਹਿਲਾਂ ਨਹੀਂ ਸੀ ਪਤਾ ਵੀ ਸ਼ਾਰਟਸ ਵੀ ਆਪਾਂ ਪਾ ਲੈਂਦੇ ਹਾਂ, ਮਤਲਬ ਕਿ ਪਾਈ ਜਾਂਦੀ ਸੀ ਕੋਈ, ਫਿਰ ਵੀ ਬੈਨੀਫਿਟ ਆ ਸ਼ਾਰਟਸ ਨਾਲ, ਆਪਣੇ ਸਬਸਕ੍ਰਾਈਬਰ ਬਹੁਤ ਜ਼ਿਆਦਾ ਵੱਧਦੇ ਨੇ। ਸੋ ਤੁਸੀਂ ਸ਼ਾਰਟਸ ਵੀ ਪਾ ਸਕਦੇ ਹੋ, ਹੈ ਨਾ, ਕੋਈ ਚੱਕਰ ਨਹੀਂ ਹੈਗਾ। ਤੇ ਇੱਥੇ ਜੀ ਆਪਾਂ ਭਾਂਡੇ ਧੋ ਲਏ ਸੀਗੇ, ਭਾਂਡੇ ਧੋ ਕੇ ਆਪਾਂ ਲੱਗ ਗਏ ਸੀਗੇ ਕਿਚਨ ਸਾਫ਼ ਕਰਨ। ਕਿਚਨ ਆਪਾਂ ਸਮੇਟ ਲੈਣੀ ਹੈ ਜੀ ਸਾਰੀ। ਉਸ ਤੋਂ ਬਾਅਦ ਜੀ ਆਪਾਂ
ਹਾਂਜੀ ਫਰੈਂਡਸ, ਬਾਥਰੂਮ ਵੀ ਆਪਾਂ ਨੇ ਕਲੀਨ ਕਰਤਾ ਸੀਗਾ ਆਪਣਾ। ਇਹ ਤਾਂ ਅਸੀਂ ਜਦੋਂ ਨਹਾਉਂਦੇ ਆ ਨਾ, ਉਦੋਂ ਹੀ ਕਲੀਨ ਕਰ ਦਿੰਦੇ ਆ। ਮਤਲਬ ਕਿ ਸਾਡਾ ਇਹ ਨਹੀਂ ਹੈਗਾ ਵੀ ਬਾਥਰੂਮ ਅਸੀਂ ਵੀ ਨਹਾਉਣ ਤੋਂ ਪਹਿਲਾਂ ਜਾਂ ਉਹ ਕਰ ਲੈਣਾ, ਹਨਾ। ਇੱਧਰ ਆਪਣੇ ਕੱਪੜੇ ਪਏ ਆ, ਇਹ ਲੈ ਕੇ ਚੱਲਦੇ ਆ ਆਪਾਂ ਉੱਧਰ ਨੂੰ। ਇਹਦੀ ਆਪਾਂ ਕਰਦੇ ਆ ਤੈਅ। ਕੰਮ ਆਪਾਂ ਕਰ ਲਏ, ਪੋਚੇ ਵਗੈਰਾ ਸਾਰਾ ਕੁਝ ਲੱਗ ਗਿਆ ਆਪਣਾ। ਦੇਖੋ ਜੀ, ਕੰਮ ਆਪਾਂ ਸਾਰੇ ਹੀ ਕਰ ਲਏ, ਪੋਚੇ ਵਗੈਰਾ ਲੱਗ ਗਏ ਤੇ ਹੁਣ ਮਾਰਦੇ ਆ ਕੱਪੜਿਆਂ ਨੂੰ ਤੈਅ। ਹਾਂਜੀ, ਹੁਣ ਮੈਂ ਲੱਗੀ ਆਂ ਕੱਪੜੇ ਤੈਅ ਕਰਨ। ਮੈਂ ਕਿਹਾ ਜਿਹੜੇ ਕੱਪੜੇ ਪਏ ਨੇ ਬਾਕੀ ਪ੍ਰੈਸ ਨੂੰ ਰੱਖ ਤੇ। ਤੇ ਨਹਾ ਤਾਂ ਤੁਹਾਨੂੰ ਤਾਂ ਪਤਾ ਹੀ ਆ ਵੀ ਮੈਂ ਸਵੇਰੇ ਸਾਝਰੇ ਲਈ ਸੀਗੀ। ਹੁਣ ਸ਼ਾਮ ਨੂੰ ਫੇਰ ਕੱਪੜੇ ਚੇਂਜ ਕਰਨ ਲੱਗੀ, ਨਹਾਉਂਗੀ ਜੇ ਅਸੀਂ ਘੁੰਮਣ ਗਈਆਂ। ਇਹਦੇ 'ਚ ਕੰਫਰਟੇਬਲ ਜਿਹਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਟੀ-ਸ਼ਰਟਾਂ ਮੇਰੀਆਂ ਸਾਰੀਆਂ ਟਾਈਟ ਹੋ ਗਈਆਂ, ਮੈਂ ਉਹ ਦੇਤੀਆਂ ਫਿਰ ਮੈਂ ਤਾਂ ਕਰਕੇ ਮੈਨੂੰ ਵਧੀਆ ਨਹੀਂ ਲੱਗਦੀਆਂ ਟਾਈਟ ਜਿਹੀਆਂ ਪਾਈਆਂ ਹੋਈਆਂ, ਕਿਉਂਕਿ ਹਰੇਕ ਕੱਪੜਾ ਸਰੀਰ ਦੇ ਹਿਸਾਬ ਨਾਲ ਜੱਚਦਾ ਏ। ਤੇ ਬਾਕੀ ਹੁਣ ਬਾਥਰੂਮ ਅਸੀਂ ਕਲੀਨ, ਹਾਂਜੀ, ਆਹ ਦੱਸਿਆ ਸੀਗਾ, ਮੈਂ ਦੱਸਣ ਲੱਗੀ ਸੀਗੀ ਤੁਹਾਨੂੰ ਵੀ ਬਾਥਰੂਮ ਅਸੀਂ ਕਲੀਨ ਕਰਕੇ ਨਾ ਤਾਂ ਅਸੀਂ ਦੁਬਾਰੇ ਰੂਮ ਦੇ ਵਿੱਚ ਆਉਂਦੇ, ਨਾ ਅਸੀਂ ਕਿਚਨ ਦੇ ਵਿੱਚ ਆਉਂਦੇ ਹਾਂ, ਵੀ ਮਤਲਬ ਕਿ ਨਾ ਅਸੀਂ ਰੋਟੀ ਪਾਣੀ ਬਣਾਉਂਦੇ ਹਾਂ ਵੀ ਪਹਿਲਾਂ ਆਪਾਂ ਕਲੀਨਿੰਗ ਕਰ ਲਈ, ਬਾਥਰੂਮ ਵੀ ਧੋਇਆ ਹੈ ਨਾ, ਆ ਕੇ ਫਿਰ ਆਪਾਂ ਰੋਟੀਆਂ ਪਾਣੀਆਂ ਬਣਾਉਣ ਲੱਗ ਜਾਓ, ਕਿਉਂਕਿ ਆਪਾਂ ਟੋਇਲਟ ਸਾਫ਼ ਕਰਦੇ ਕਿੰਨੀ ਗੰਦਗੀ ਹੋ ਜਾਂਦੀ ਆ, ਹੈ ਨਾ। ਉਹ ਚੀਜ਼ ਲਈ ਅਸੀਂ ਮਤਲਬ ਕਿ ਬਾਅਦ ਜਦੋਂ ਅਸੀਂ ਆਪਣਾ ਬਾਥਰੂਮ ਧੋਂਦੇ ਹਾਂ ਨਾ, ਮਤਲਬ ਕਿ ਅਸੀਂ ਜਦੋਂ ਨਹਾਉਣਾ ਏ ਉਦੋਂ ਕਲੀਨ ਕਰਨਾ ਉਹ। ਵੈਸੇ ਤਾਂ ਅਸੀਂ ਵਾਈਪਰ ਸਾਰੇ ਕਰਕੇ ਜਾਂਦੇ ਹਾਂ, ਵਾਈਪ ਮਾਰਦੇ ਹਾਂ, ਹੈ ਨਾ, ਮਤਲਬ ਕਿ ਚਲੋ ਟੋਇਲਟ ਵਗੈਰਾ ਹਾਰਪਿਕ ਨਾਲ ਧੋਣੀ ਆ, ਹੈ ਨਾ, ਟਾਇਲਸ ਵਗੈਰਾ ਹਾਰਪਿਕ ਨਾਲ ਧੋਣੀਆਂ ਨੇ, ਉਹ ਮਤਲਬ ਕਿ ਜਦੋਂ ਅਸੀਂ ਨਹਾਉਣਾ ਉਦੋਂ ਧੋਣੀਆਂ ਨੇ, ਕਿਉਂਕਿ ਫਿਰ ਸਾਰੀ ਗੰਦਗੀ ਜੀ ਜਿਹੜੀ ਉੱਥੇ ਹੀ ਰਹਿ ਜਾਂਦੀ ਆ। ਫਿਰ ਉਹ ਤੋਂ ਬਾਅਦ ਨਹਾ ਕੇ ਆਪਾਂ ਬਾਹਰ ਨਿਕਲ ਆਉਂਦੇ ਹਾਂ। ਮਤਲਬ ਕਿ ਅਸੀਂ ਪਹਿਲਾਂ ਨਹੀਂ ਅਸੀਂ ਵੀ ਧੋ ਕੇ ਵੀ ਕਿਚਨ 'ਚ ਵੜ ਜਾਓ, ਰੋਟੀਆਂ ਬਣਾਉਣ ਲੱਗ ਜਾਓ, ਉਹ ਚੀਜ਼ ਅਸੀਂ ਕਰਦੇ ਨਹੀਂ ਹੈਗੇ। ਅਸੀਂ ਕਲੀਨ ਕਰਕੇ ਹੀ ਕਿਚਨ ਦੇ ਵਿੱਚ ਆਉਣਾ ਹੈ, ਬਾਥਰੂਮ ਬੂਥਰੂਮ ਨਹਾ ਕੇ ਫਿਰ, ਜਾਂ ਫਿਰ ਕਿਚਨ ਦਾ ਕੰਮ ਨਿਬੇੜ ਕੇ ਐਂਡ 'ਚ ਨਹਾਉਣ ਲੱਗੇ ਫਿਰ ਬਾਥਰੂਮ ਧੋਣਾ ਹੈ। ਇੱਦਾਂ ਬਾਥਰੂਮ ਧੋਂਦੇ ਹਾਂ, ਕਿਉਂਕਿ ਹੁਣ ਮੈਂ ਤੁਹਾਨੂੰ ਰੋਜ਼ ਬਾਥਰੂਮ 'ਚ, ਕਈ ਭੈਣਾਂ ਸੋਚਦੀਆਂ ਹੋਣਗੀਆਂ ਵੀ ਪਤਾ ਨਹੀਂ ਬਾਥਰੂਮ ਨਹੀਂ ਧੋਂਦੇ, ਸਾਡੇ ਬਾਥਰੂਮ ਹਮੇਸ਼ਾ ਕਲੀਨ ਪਏ ਰਹਿੰਦੇ ਨੇ। ਤਾਂ ਕਰਕੇ ਮੈਂ ਤੁਹਾਡੇ ਨਾਲ ਬਾਥਰੂਮ ਦੀ ਵੀਡੀਓ ਘੱਟ ਸ਼ੇਅਰ ਕਰਦੀ ਹਾਂ। ਮੈਂ ਇੱਕ ਵਾਰ ਸ਼ੇਅਰ ਕੀਤੀ ਹੋਈ ਆ ਬਾਥਰੂਮ ਦੀ ਵੀਡੀਓ, ਉਹ ਵੀ ਜਦੋਂ ਕਾਫੀ ਟਾਈਮ ਹੋ ਗਿਆ ਜਦੋਂ ਮੈਂ YouTube 'ਤੇ ਆਈ ਸੀਗੀ। ਅਤੇ ਵੈਸੇ ਅਸੀਂ ਡੇਲੀ ਆਪਣਾ ਵਾਸ਼ਰੂਮ ਧੋਂਦੇ ਹਾਂ, ਡੇਲੀ ਸਾਡਾ ਕਲੀਨ ਹੁੰਦਾ ਹੈ। ਹੋ ਸਕਿਆ ਤੁਹਾਨੂੰ ਮੈਂ ਕਲੀਨ ਹੋਇਆ ਹੋਇਆ ਦਿਖਾ ਦਿਆ ਕਰੂੰਗੀ, ਬਟ ਹਾਂ ਕਲੀਨ ਕਰਦੇ ਦਿਖਾਉਣਾ ਮੁਸ਼ਕਿਲ ਆ, ਕਿਉਂਕਿ ਅਸੀਂ ਨਹਾਉਣ ਤੋਂ ਪਹਿਲਾਂ ਕਲੀਨ ਕਰਦੇ ਹਾਂ, ਉਹ ਤੋਂ ਬਾਅਦ ਜਦੋਂ ਅਸੀਂ ਫਿਰ ਨਹਾ ਕੇ ਨਿਕਲਦੇ ਹਾਂ ਵਾਸ਼ਰੂਮ 'ਚੋਂ। ਫਿਰ ਮਤਲਬ ਕਿ ਕਾਂਤ ਆਉਂਦੀ ਹੈ, ਕਿਚਨ ਵਗੈਰਾ 'ਚ ਅਸੀਂ ਨਹੀਂ ਜਾਂਦੇ ਹੈਗੇ। ਬਾਥਰੂਮ ਵਿੱਚ ਧੋ ਧੂ ਕੇ, ਹੈ ਨਾ, ਟੋਇਲਟ ਸਾਫ਼ ਕਰਕੇ ਆਪਾਂ ਕਿਚਨ 'ਚ ਰੋਟੀ ਰੂਟੀ, ਚਾਹੇ ਵੀ ਜਿੰਨਾ ਮਰਜ਼ੀ ਆਪਾਂ ਆਪਣੇ ਹੱਥ ਪੈਰ ਧੋ ਲਈਏ, ਕੱਪੜੇ ਬਹੁਤਾ ਛਿੱਟੇ ਤਾਂ ਪੈਂਦੇ ਹੀ ਨਹੀਂ ਆਪਣੇ ਕੱਪੜਿਆਂ ਪਰ, ਹੈ ਨਾ, ਧੋਣ ਲੱਗੇ, ਤਾਂ ਕਰਕੇ ਅਸੀਂ ਨਹੀਂ ਇਹ ਕੰਮ ਕਰਦੇ ਹੈਗੇ ਜੀ। ਮੈਂ ਤਾਂ ਇਹ ਚੀਜ਼ਾਂ ਤੋਂ ਬਹੁਤ ਨਫ਼ਰਤ ਆ। ਹੁਣ ਜਿਹੜਾ ਅਸੀਂ ਮੈਂ ਮਤਲਬ ਕਿ ਕੀ ਕਹਿਣ ਲੱਗੀ ਸੀ, ਹਾਂ, ਅਸੀਂ ਵਾਈਪਰ ਵੀ ਅਸੀਂ ਅਲੱਗ ਅਲੱਗ ਰੱਖਿਆ। ਬਾਥਰੂਮ ਦਾ ਵਾਈਪਰ ਬਾਥਰੂਮ 'ਚ ਹੀ ਆ ਅਤੇ ਬਾਹਰਲਾ ਵਾਈਪਰ ਬਾਹਰ ਪਿਆ ਸਾਡੇ ਕੋਲ। ਅਸੀਂ ਇਹ ਨਹੀਂ ਹੈਗਾ ਵੀ ਬਾਥਰੂਮ ਵਾਲਾ ਬਾਹਰ ਲਾ ਦਾਂਗੇ, ਬਾਹਰ ਵਾਲਾ ਬਾਥਰੂਮ 'ਚ ਲਾ ਦਾਂਗੇ, ਬਿਲਕੁਲ ਨਹੀਂ। ਉੱਥੇ ਹੀ ਬਾਥਰੂਮ ਵਾਲਾ ਬਾਥਰੂਮ 'ਚ ਰੱਖਿਆ ਹੋਇਆ ਹੈ ਅਤੇ ਫਲੱਸ਼ ਵਾਲਾ ਬਰੱਸ਼ ਆ ਜਿਹੜਾ ਉਹ ਅਲੱਗ ਆ, ਬਾਥਰੂਮ ਵਾਲਾ ਬਰੱਸ਼, ਟਾਈਲਾਂ ਧੋਣ ਵਾਸਤੇ ਬਰੱਸ਼ ਆ ਜਿਹੜਾ ਉਹ ਅਲੱਗ ਆ। ਹਰੇਕ ਚੀਜ਼ ਮੈਂ ਇੱਦਾਂ ਰੱਖਦੀ ਹਾਂ, ਕਿਉਂਕਿ ਸਫਾਈ ਆਪਾਂ ਖਾਣਾ, ਆਪਾਂ ਆਪਣਾ ਆਪਾਂ ਰਹਿਣਾ, ਜੇ ਆਪਾਂ ਹੀ ਆਪਣੀ ਸਫਾਈ ਨਹੀਂ ਰੱਖਾਂਗੇ, ਉਹੀ ਹੈ ਨਾ, ਇੱਕੋ ਲੀਰ ਚੱਕ ਕੇ ਆਪਾਂ ਉਹਦੇ ਨਾਲ ਬਾਥਰੂਮ ਵੀ ਧੋ ਦਾਂਗੇ, ਉਹਦੇ ਨਾਲ ਆਪਾਂ ਸਾਰਾ ਕੁਛ ਕਿਚਨ 'ਚ ਵੀ ਪੋਚਾ ਉਹਦੇ ਨਾਲ ਲਾ ਦਾਂਗੇ, ਜਾਂ ਫਿਰ ਹੋਰ, ਹੈ ਨਾ, ਉਹ ਚੀਜ਼ ਗੰਦੀ ਲੱਗਦੀ ਹੈ, ਹੈ ਨਾ, ਕਿਉਂਕਿ ਵਾਸ਼ਰੂਮ ਦਾ ਔਰ ਕਿਚਨ ਦਾ ਬਹੁਤ ਫਰਕ ਹੈ ਨਾ, ਤਾਂ ਕਰਕੇ ਅਸੀਂ ਆਪਣਾ ਹਰੇਕ ਚੀਜ਼ ਅਲੱਗ ਅਲੱਗ ਮੈਂ ਰੱਖਦੀ ਹਾਂ। ਅਤੇ ਬਾਥਰੂਮ ਤੁਹਾਨੂੰ ਤਾਂ ਨਹੀਂ ਕਦੇ ਦਿਖਾਇਆ ਹੈਗਾ ਮੈਂ ਵਾਸ਼ ਕਰਦੀ ਨੇ, ਕਿਉਂਕਿ ਅਸੀਂ ਨਹਾਉਣ ਤੋਂ ਪਹਿਲਾਂ ਬਾਥਰੂਮ ਵਾਸ਼ ਕਰਕੇ ਫਿਰ ਨਹਾ ਕੇ ਹੀ ਬਾਹਰ ਨਿਕਲਦੇ ਹਾਂ। ਠੀਕ ਆ ਜੀ, ਹੁਣ ਮੈਂ ਕਰ ਲਵਾਂ ਕੱਪੜੇ ਤੈਅ, ਹੁਣ ਤੁਹਾਨੂੰ ਮੈਂ ਮਿਲੂੰਗੀ ਫੇਰ।
ਹਾਂਜੀ, ਇੱਥੇ ਹੋ ਗਿਆ ਸੀਗਾ 7:45 ਦਾ ਟਾਈਮ। ਆਪਾਂ ਆ ਗਏ ਸੀਗੇ ਆਪਣੇ ਕਿਚਨ ਦੇ ਵਿੱਚ। ਮੈਂ ਪਿਆਜ਼ ਕਟਿੰਗ ਕਰ ਲਏ ਸੀਗੇ ਅਤੇ ਨਾਲ ਹਰੀਆਂ ਮਿਰਚਾਂ ਲੱਗੀ ਸੀਗੀ ਕਟਿੰਗ ਕਰਨ। ਵੈਸੇ ਇਹ ਵਾਸ਼ ਕਰਕੇ ਮੇਰੀਆਂ ਰੱਖੀਆਂ ਹੋਈਆਂ ਸੀਗੀਆਂ, ਮੈਂ ਫਿਰ ਵੀ ਮੈਂ ਇੱਕ ਵਾਰ ਵਾਸ਼ ਕਰ ਲੈਂਦੀ ਹਾਂ, ਮੈਨੂੰ ਆਦਤ ਆ, ਕੋਈ ਵੀ ਚੀਜ਼ ਯੂਜ਼ ਕਰਨੀ ਹੈ ਮੈਂ ਵਾਰ-ਵਾਰ ਵਾਸ਼ ਕਰਕੇ ਹੀ ਆਪਣਾ ਯੂਜ਼ ਕਰਦੀ ਹਾਂ, ਹੈ ਨਾ। ਫਿਰ ਉਸ ਤੋਂ ਬਾਅਦ ਜੀ
ਮੈਂ ਲੱਗੀ ਸੀਗੀ ਇੱਥੇ ਰਾਈਸ ਬਣਾਉਣ। ਪਹਿਲਾਂ ਮੈਂ ਬੱਚਿਆਂ ਨੂੰ ਕਿਹਾ, ਮੈਂ ਕਿਹਾ ਰੋਟੀ ਬਣਾ ਲੈਂਦੇ ਹਾਂ। ਬੱਚੇ ਕਹਿੰਦੇ ਨਹੀਂ ਮੰਮਾ, ਸਾਨੂੰ ਭੁੱਖ ਨਹੀਂ, ਕਿਉਂਕਿ ਉਹਨਾਂ ਨੇ ਸਕੂਲ ਤੋਂ ਆ ਕੇ ਨਾ ਅੱਜ ਮੈਂ ਰੋਟੀ ਚੂਰ ਲਈ ਸੀਗੀ, ਚੂਰ ਕੇ ਉਹਨਾਂ ਨੇ ਰੋਟੀ ਖਾਧੀ ਅਤੇ ਰੱਜ ਕੇ ਰੋਟੀ ਖਾ ਲਈ ਸੀ। ਕਹਿੰਦੇ ਮੰਮਾ ਦਿਲ ਨਹੀਂ ਕਰਦਾ ਰੋਟੀ ਖਾਣ ਦਾ। ਅਤੇ ਸਹਿਜ ਦੇ ਪਾਪਾ ਘਰ ਹੈ ਨਹੀਂ ਸੀਗੇ, ਉਹ ਗਏ ਹੋਏ ਸੀਗੇ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ, ਉਹ ਕਹਿੰਦੇ ਮੰਮਾ ਰਾਈਸ ਬਣਾ ਲਓ ਜਾਂ ਮੈਗੀ ਬਣਾ ਲਓ। ਮੈਂ ਕਿਹਾ ਮੈਗੀ ਖਾਣ ਦਾ ਤਾਂ ਮੇਰਾ ਮਨ ਹੈ ਨਹੀਂ ਬਿਲਕੁਲ ਵੀ, ਵੀ ਮੈਂ ਮੈਗੀ ਨਹੀਂ ਬਣਾਉਣੀ ਹੈਗੀ, ਵੀ ਮੈਂ ਰਾਈਸ ਬਣਾ ਲੈਂਦੀ ਹਾਂ। ਕਹਿੰਦੇ ਚਲੋ ਫਿਰ ਮੰਮਾ ਠੀਕ ਆ। ਅਭਿਜੋਤ ਕਹਿੰਦਾ ਮੰਮਾ ਚਲੋ ਵੀ ਮੈਂ ਵੀ ਖਾ ਲੂੰਗਾ, ਤੁਸੀਂ ਬਣਾ ਲਓ, ਹੈ ਨਾ, ਕਿਉਂਕਿ ਇਹ ਇਕੱਠੇ ਖਾ ਕੇ ਖੁਸ਼ ਆ। ਪਰ ਅੱਜ ਇਹਨੇ ਕਹਿ ਤਾ ਸੀਗਾ ਵੀ ਕੋਈ ਨਾ ਮੰਮਾ ਬਣਾ ਲਓ। ਪਹਿਲਾਂ ਮੈਂ ਇਹ ਵਾਸ਼ ਕਰਕੇ ਆਪਣੇ ਰਾਈਸ ਰੱਖਤੇ ਸੀਗੇ, ਪਾਣੀ ਦੇ ਵਿੱਚ ਭਿਓ ਕੇ ਰੱਖਤੇ ਸੀਗੇ, ਕਿਉਂਕਿ ਫਿਰ ਟਾਈਮ ਘੱਟ ਲੱਗਦਾ ਬਣਨ ਨੂੰ। ਅਤੇ ਉਸ ਤੋਂ ਬਾਅਦ ਜੀ ਪਹਿਲਾਂ ਮੈਂ ਟੂਟੀ ਵਾਲੇ ਪਾਣੀ ਨਾਲ ਧੋ ਲਏ ਸੀ, ਫਿਰ ਮੈਂ ਇਹ ਜਿਹੜਾ ਆਪਣਾ ਭਰ ਕੇ ਰੱਖਦੀ ਹਾਂ ਮੋਟਰ ਚਲਾ ਕੇ ਪਾਣੀ, ਹੈ ਨਾ, ਟੈਂਕੀ ਵਾਲਾ ਅਸੀਂ ਖਾਣ ਪੀਣ ਨੂੰ ਨਹੀਂ ਵਰਤਦੇ ਹੈਗੇ, ਬਿਲਕੁਲ ਵੀ ਯੂਜ਼ ਨਹੀਂ ਕਰਦੇ ਅਸੀਂ ਟੈਂਕੀ ਵਾਲਾ ਪਾਣੀ, ਸਿਰਫ ਨਹਾਉਣਾ ਧੋਣਾ, ਕੱਪੜੇ ਪੋਚੇ, ਇਹ ਚੀਜ਼ਾਂ ਲਈ ਵਰਤਦੇ ਹਾਂ, ਭਾਂਡਿਆਂ ਲਈ। ਪਰ ਮੈਂ ਜਿਹੜਾ ਮਤਲਬ ਕਿ ਪੀਣ ਲਈ ਪਾਣੀ ਜਾਂ ਖਾਣਾ ਬਣਾਉਣ ਲਈ ਪਾਣੀ ਵਰਤਣਾ, ਉਹ ਮੈਂ ਆਪਣਾ ਮੋਟਰ ਚਲਾ ਕੇ ਭਰ ਲੈਂਦੀ ਹੁੰਦੀ ਹਾਂ ਸਮਰਸੀਬਲ ਚਲਾ ਕੇ, ਹੈ ਨਾ। ਉਸ ਤੋਂ ਬਾਅਦ ਜੀ ਆਪਾਂ ਲਾਤਾ ਸੀਗਾ ਤੜਕਾ। ਉਸ ਤੋਂ ਬਾਅਦ ਆਪਣੇ ਬੱਚਿਆਂ ਦੇ ਪਏ ਸੀਗੇ ਟਿਫਨ, ਭਾਂਡੇ ਵਾਸ਼ ਕਰਨ ਵਾਲੇ ਸੀਗੇ, ਮੈਂ ਅਜੇ ਵਾਸ਼ ਨਹੀਂ ਸੀਗੇ ਕੀਤੇ, ਕਿਉਂਕਿ ਆ ਕੇ ਸਕੂਲ ਤੋਂ ਉਹਨਾਂ ਨੇ ਕੱਢੇ ਟਿਫਨ, ਥੋੜ੍ਹਾ ਜਿਹਾ ਲੇਟ ਕੱਢੇ ਨੇ, ਮੇਰੇ ਵੀ ਯਾਦ ਨਹੀਂ ਰਿਹਾ ਪਹਿਲਾਂ। ਫਿਰ ਮੈਂ ਕਿਹਾ ਚਲੋ ਵੀ ਕੋਈ ਚੱਕਰ ਨਹੀਂ ਹੈਗਾ, ਵੀ ਮੈਂ ਜਦੋਂ ਹੁਣ ਕਿਚਨ ਦੇ ਵਿੱਚ ਜਾਊਂਗੀ ਵੀ ਨਾਲ ਦੀ ਨਾਲ ਉਦੋਂ ਹੀ ਆਪਾਂ ਆਪਣਾ, ਹੈ ਨਾ, ਸਾਫ਼ ਕਰ ਲਾਂਗੇ, ਭਾਂਡੇ ਵੀ ਸਾਫ਼ ਕਰ ਲਾਂਗੇ, ਨਾਲ ਦੀ ਨਾਲ ਜਿਹੜਾ ਖਾਣਾ ਦਾਣਾ ਬਣਾਉਣਾ ਹੋਊਗਾ ਉਹ ਵੀ ਬਣਾ ਲਾਂਗੇ, ਕਿਉਂਕਿ ਮੈਂ ਬਾਰ-ਬਾਰ ਕਿਚਨ 'ਚ ਗੇੜੇ ਨਹੀਂ ਲਾਉਂਦੀ ਹੈਗੀ ਵੀ ਹਾਂ ਇੱਕ ਕੰਮ ਕਰਕੇ ਚਲੇ ਗਈ, ਦੂਜਾ ਕੰਮ ਕਰਨ ਆ ਗਈ, ਹੈ ਨਾ। ਮੈਂ ਜਿਹੜਾ ਕੰਮ ਕਰਨਾ ਹੁੰਦਾ ਵੀ ਜੇ ਮੈਂ ਰੋਟੀ ਬਣਾਉਣੀ ਆ, ਸਬਜ਼ੀ ਬਣਾਉਣੀ, ਫਿਰ ਮੈਂ ਇਕੱਠਾ ਹੀ ਸਾਰਾ ਕੁਛ ਕਰਦੀ ਹੁੰਦੀ ਹਾਂ। ਮਤਲਬ ਕਿ ਇੱਕ ਸਾਈਡ 'ਤੇ ਸਬਜ਼ੀ ਧਰ ਲੈਣੀ, ਇੱਕ ਸਾਈਡ 'ਤੇ ਰੋਟੀ ਬਣਾ ਲੈਣੀ ਆ ਅਤੇ ਨਾਲ ਹੀ ਆਪਣਾ ਦੁੱਧ ਗਰਮ ਕਰ ਦੇਣਾ, ਨਾਲ ਹੀ ਭਾਂਡੇ ਬਰਤਨ ਜਿਹੜੇ ਪਏ ਆ ਵਾਸ਼ ਕਰ ਦੇਣੇ, ਹੈ ਨਾ। ਵੀ ਮਤਲਬ ਕਿ ਇੱਕ ਵਾਰ 'ਚ ਮੈਂ ਆਪਣਾ ਕੰਮ ਕਰ ਦਿੰਦੀ ਹਾਂ, ਵੀ ਮੈਂ ਬਾਰ-ਬਾਰ ਨਾਲੋਂ ਮੈਨੂੰ ਐਂ ਹੁੰਦਾ ਵੀ ਕੀ ਬਾਰ-ਬਾਰ ਗਰਮੀ 'ਚ, ਹੈ ਨਾ, ਗੇੜੇ ਮਾਰੀ ਜਾਣੇ ਆ, ਵੀ ਜਿਹੜੇ ਕੰਮ ਨੇ ਉਹ ਇੱਕ ਵਾਰ 'ਚ ਨਿਬੇੜ ਜੋ। ਇੱਥੇ ਜੀ ਮੈਂ ਟਿਫਨ ਵਗੈਰਾ ਵਾਸ਼ ਕਰਤੇ ਸੀਗੇ। ਇੱਧਰ ਮੇਰੇ ਪਿਆਜ਼ ਭੁੰਨ ਹੋ ਗਏ ਸੀਗੇ, ਤੜਕਾ ਭੁੰਨ ਹੋ ਗਿਆ ਸੀਗਾ, ਮੇਰੇ ਥੋੜ੍ਹੇ ਜਿਹੇ ਭਾਂਡੇ ਰਹਿ ਗਏ ਸੀਗੇ। ਮੈਂ ਕਿਹਾ ਚਲੋ ਪਹਿਲਾਂ ਮੈਂ ਰਾਈਸ ਵਿੱਚ ਪਾ ਦਿੰਦੀ ਹਾਂ। ਅਤੇ ਮੇਰਾ ਵੀ ਖਾਂਦਾ ਇਹ ਹਲਦੀ ਵਾਲੇ ਰਾਈਸ ਹੈ ਨਾ, ਉਹ ਪਹਿਲਾਂ ਉਹਦੀ ਸ਼ਰਤ ਇਹੀ ਹੁੰਦੇ ਨੇ ਵੀ ਮੰਮਾ ਜੇ ਯੈਲੋ ਚੌਲ ਬਣਾਉਂਗੇ ਮੈਂ ਤਾਂ ਖਾਊਂਗਾ, ਵੀ ਜੇ ਵਾਈਟ ਬਣਾਉਂਗੇ ਮੈਂ ਫੇਰ ਨਹੀਂ ਖਾਣੇ ਹੈਗੇ। ਪਰ ਬਣਾਏ ਸਿੰਪਲ ਸੀਗੇ, ਮੇਰਾ ਬੜੀਆਂ ਪਾ ਕੇ ਖਾਣ ਨੂੰ ਬੜਾ ਦਿਲ ਕਰਦਾ ਸੀਗਾ, ਸੋਇਆਬੀਨ ਦੀਆਂ ਬੜੀਆਂ ਪਾ ਕੇ ਚੌਲ ਬਣਾਉਂਦੀ ਹੁੰਦੀ ਹਾਂ ਮੈਂ। ਅਤੇ ਉਹ ਬੱਚੇ ਕਹਿੰਦੇ ਨਹੀਂ ਮੰਮਾ ਅਸੀਂ ਨਹੀਂ ਖਾਣੇ, ਸਿੰਪਲ ਖਾਣੇ, ਦਹੀਂ ਦੇ ਨਾਲ ਸਿੰਪਲ ਬਣਾ ਲਓ ਬਸ, ਵੀ ਕੁਛ ਵੀ ਵਿੱਚ ਨਾ ਪਾਇਓ, ਹੈ ਨਾ। ਅਤੇ ਫਿਰ ਮੈਂ ਸਿੰਪਲ ਬਸ ਹਰੀ ਮਿਰਚ ਪਿਆਜ਼ ਦਾ ਤੜਕਾ ਲਾਤਾ ਸੀਗਾ, ਹਲਦੀ ਨੂਣ ਮਿਰਚ ਪਾ ਕੇ ਆਪਣਾ, ਹੈ ਨਾ, ਇਹਨੂੰ ਤੜਕਾ ਲਾ ਕੇ ਫਿਰ ਮੈਂ ਬਣਨ ਦੇ ਲਈ ਰੱਖਤੇ ਸੀਗੇ। ਇੱਥੇ ਆਪਾਂ ਮੋਟਰ ਚਲਾ ਲਈ ਸੀਗੀ, ਤਾਜ਼ਾ ਪਾਣੀ ਆਪਾਂ ਭਰ ਕੇ ਰੱਖ ਲਿਆ ਸੀਗਾ, ਜਿਹੜੀਆਂ ਬੋਤਲਾਂ ਖਾਲੀ ਹੋਣਗੀਆਂ ਫਿਰ ਬਾਅਦ ਵਿੱਚ ਮੈਂ ਉਹ ਭਰ ਕੇ ਰੱਖ ਦੂੰਗੀ ਤਾਜ਼ੇ ਪਾਣੀ ਦੇ ਨਾਲ, ਹੈ ਨਾ, ਕਿਉਂਕਿ ਲਾਈਟ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ। ਉੱਥੇ ਆਪਾਂ ਰਾਈਸ ਰੱਖਤੇ ਸੀਗੇ ਬਣਨ ਦੇ ਲਈ। ਇਸ ਤੋਂ ਬਾਅਦ ਜੀ ਜਿਹੜੇ ਭਾਂਡੇ ਰਹਿ ਗਏ ਸੀਗੇ ਉਹ ਵੀ ਆਪਾਂ ਲੱਗ ਗਏ ਸੀਗੇ ਨਾਲ ਦੀ ਨਾਲ ਕਲੀਨ ਕਰਨ। ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਨਾਲ ਦੀ ਨਾਲ ਹੁਣ ਕਲੀਨ ਕਰਕੇ ਰੱਖ ਦਿੰਦੇ ਹਾਂ, ਫਿਰ ਰਹਿ ਜਾਣਗੇ ਸਿਰਫ ਰੋਟੀ ਮਤਲਬ ਕਿ ਰਾਈਸ ਵਾਲੇ, ਉਹ ਆਪਾਂ ਬਾਅਦ ਵਿੱਚ ਆਪਣੇ ਕਲੀਨ ਕਰ ਲਾਂਗੇ, ਹੈ ਨਾ।
ਇੱਥੇ ਬਸ ਲੱਗ ਗਏ ਸੀਗੇ। ਅਤੇ ਇਸ ਤੋਂ ਬਾਅਦ ਜੀ ਫਿਰ ਮੈਂ ਕੀ ਕਰੂੰਗੀ, ਉਸ ਤੋਂ ਬਾਅਦ ਸ਼ਾਇਦ ਮੈਂ ਇਸ ਤੋਂ ਬਾਅਦ ਨਾ ਖੀਰੇ ਕਟਿੰਗ ਕਰੂੰਗੀ। ਹਾਂ, ਮੈਂ ਕਿਹਾ ਚਲੋ ਸੈਲਡ ਕਟਿੰਗ ਕਰਕੇ ਆਪਣਾ ਰੱਖ ਦਿੰਦੇ ਹਾਂ, ਆਪਣੇ ਕੰਮ ਨਿਬੇੜ ਦਿੰਦੇ ਹਾਂ। ਪਰ ਖੀਰੇ ਕਟਿੰਗ ਕਰਨ ਲੱਗੀ ਸੀਗੀ, ਉਦੋਂ ਹੀ ਫਿਰ ਮੇਰੇ ਮੰਮੀ ਦੀ ਕਾਲ ਆ ਗਈ ਸੀਗੀ, ਫਿਰ ਵਿੱਚੇ ਵੀਡੀਓ ਰਹਿ ਗਈ ਸੀਗੀ ਅਤੇ ਫਿਰ ਮੈਂ ਮੰਮੀ ਨਾਲ ਗੱਲ ਕਰਨ ਲੱਗ ਗਈ। ਮੰਮੀ ਨੇ ਕਾਲ ਕਰ ਲਈ ਸੀਗੀ ਅਤੇ ਫਿਰ ਵਿੱਚੇ ਰਹਿ ਗਈ ਸੀਗੀ। ਉੱਧਰ ਬਸ ਮੇਰੇ ਰਾਈਸ ਵੀ ਬਣਨ ਵਾਲੇ ਸੀਗੇ, ਕਿਉਂਕਿ ਮੈਂ ਪਹਿਲਾਂ ਭਿਉਂ ਕੇ ਰੱਖ ਦਿੰਦੇ ਹਾਂ, ਬਹੁਤ ਜਲਦੀ ਬਣ ਜਾਂਦੇ ਨੇ, ਖਿਲੇ ਖਿਲੇ ਬਹੁਤ ਸੋਹਣੇ ਬਣਦੇ ਨੇ ਫਿਰ।
ਹਾਂਜੀ ਫਰੈਂਡਸ, ਰਾਈਸ ਆਪਾਂ ਬਣਾ ਲਏ ਜੀ। ਰਾਈਸ ਆਪਣੇ ਬਣ ਚੁੱਕੇ ਨੇ ਤੇ ਹੁਣ ਆਪਾਂ ਪਾਵਾਂਗੇ ਪਲੇਟ 'ਚ। ਮੇਰੇ ਅਵੀ ਨੂੰ ਯੈਲੋ ਰਾਈਸ ਪਸੰਦ ਨਹੀਂ ਤੇ ਖਾਂਦਾ ਹੀ ਨਹੀਂ, ਤਾਂ ਖਾਂਦਾ ਹੀ ਨਹੀਂ ਹੈਗਾ। ਆਹ ਹੱਥ ਗਰਮ ਲੱਗ ਗਿਆ। ਦੇਖੋ ਜੀ, ਖਿਲਿਆ ਖਿਲਿਆ ਕੱਲਾ ਕੱਲਾ ਰਾਈਸ ਬਣਿਆ, ਖਿਲਿਆ ਖਿਲਿਆ ਰਾਈਸ ਬਣਿਆ, ਖਿਲੇ ਖਿਲੇ। ਬਸ ਹੁਣ ਇਹਨੂੰ ਆਪਾਂ ਪਾ ਲਾਂਗੇ, ਦਹੀਂ ਦੇ ਨਾਲ ਖਾਵਾਂਗੇ, ਨਾਲ ਲੈ ਲਾਂਗੇ ਸਲਾਦ। ਜਿਹਨੇ ਜਿਹਨੇ ਖਾਣੇ ਆ ਜ਼ਰੂਰ ਆ ਜਾਓ। ਇੱਕ ਪਲੇਟ 'ਚ ਪਾ ਲੈਣੇ ਆ, ਕਿਉਂਕਿ ਸਹਿਜ ਦੇ ਪਾਪਾ ਗਏ ਹੋਏ ਨੇ, ਉਹਨਾਂ ਨੇ ਅੱਜ ਆਉਣਾ ਨਹੀਂ ਹੈਗਾ। ਤੇ ਅਸੀਂ ਤਿੰਨਾਂ ਜਣਿਆਂ ਨੇ, ਮਾਂ ਪੁੱਤ ਨੇ, ਧੀ ਨੇ, ਅਸੀਂ ਤਿੰਨਾਂ ਜਣਿਆਂ ਨੇ ਆਪਣੇ ਖਾ ਲੈਣੇ ਆ। ਦੇਖੋ ਜੀ, ਕੱਲਾ ਕੱਲਾ ਰਾਈਸ ਬਣਿਆ, ਕੱਲਾ ਕੱਲਾ। ਆਜੋ ਤੁਸੀਂ ਵੀ ਖਾ ਲਓ। ਚਲੋ ਜੀ, ਹੁਣ ਇਹ ਵਲੌਗ ਦਾ ਮੈਂ ਅੱਜ ਇੱਥੇ ਹੀ ਕਰਦੀ ਹਾਂ ਐਂਡ। ਹੁਣ ਮੈਂ ਰਾਈਸ ਪਾ ਲਏ, ਹੁਣ ਬੱਚਿਆਂ ਨੂੰ ਬੁਲਾ ਲਵਾਂ। ਇਹ ਕਰ ਲੱਗਾ ਪੀਚੋ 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 ਪੀਚੋ। ਕੌਣ ਕੌਣ ਖੇਡਦਾ ਹੁੰਦਾ ਸੀ? ਕੌਣ ਕੌਣ ਖੇਡਦਾ ਹੁੰਦਾ ਸੀਗਾ ਪੀਚੋ? ਬੱਚਾ ਪਾਰਟੀ। ਬਾਹਰ ਤਾਂ ਆ ਕੇ ਸਾਹ ਆ ਜਾਂਦਾ ਏ। ਨਹੀਂ ਨਹੀਂ, ਚਲੋ ਹੁਣ ਪਾਏ ਪਏ ਆ ਰਾਈਸ। ਨਹੀਂ ਨਹੀਂ, ਪਾ ਲਓ, ਮੈਂ ਪਾ ਲਏ, ਠੰਡੇ ਹੋ ਗਏ। ਬਸ ਮੈਂ ਏਸੀ ਚਲਾ ਲੈਣਾ ਪੁੱਤ, ਮੈਂ ਏਸੀ ਚਲਾ ਲੈਣਾ ਹੁਣ, ਹੁਣ ਠੰਡੇ ਹੋ ਜਾਣੇ ਆ। ਆ ਜਾਓ ਬਸ। ਚਲੋ ਜੀ, ਆਪਾਂ ਅੱਜ ਦੇ ਵਲੌਗ ਦਾ ਇੱਥੇ ਹੀ ਕਰਦੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨਿਊ ਵਲੌਗ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ, ਠੀਕ ਆ? ਤੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨੇ ਸੋਹਣੇ ਸੋਹਣੇ ਕੱਲ੍ਹ ਵਾਲੀ ਵੀਡੀਓ ਦਾ ਕਮੈਂਟ ਕੀਤੇ ਨੇ। ਤੇ ਬਾਕੀ ਜੀ ਹੁਣ ਆਪਾਂ ਕਰਦੇ ਹਾਂ ਹੁਣ ਇੱਥੇ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.